ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਅੱਜ ਵਿਧਾਇਕ ਸਰਵਣ ਸਿੰਘ ਧੁੰਨ ਵੱਲੋਂ ਕਸਬਾ ਖੇਮਕਰਨ ਦੀ ਮਾਰਕੀਟ ਕਮੇਟੀ ਦਫ਼ਤਰ ਪਹੁੰਚ ਕੇ ਜਿੱਥੇ ਖੇਮਕਰਨ ਵਾਸੀਆਂ ਦੀਆਂ ਮੁਸ਼ਕਲਾਂ ਸੁਣੀਆਂ, ਉੱਥੇ ਨੇੜਲੇ ਪਿੰਡਾਂ ਦੇ ਲੋਕ ਵੱਡੀ ਗਿਣਤੀ ਵਿੱਚ ਪਹੁੰਚੇ, ਜਿੱਥੇ ਵਿਧਾਇਕ ਸਰਵਣ ਸਿੰਘ ਧੁੰਨ ਨੇ ਉਹਨਾਂ ਦੀਆਂ ਮੌਕੇ ਤੇ ਮੁਸ਼ਕਲਾਂ ਸੁਣ ਕੇ ਹੱਲ ਕਰਾਇਆ। ਇਸ ਸੰਬੰਧੀ ਸਾਡੇ ਪ੍ਰਤੀਨਿਧੀ ਲਾਡਾ ਕੰਡਾ ਅਤੇ ਹਰਜੀਤ ਘਈ ਦੀ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ ਨੂੰ YouTube ਤੇ ਸਬਸਕ੍ਰਾਈਬ, Facebook, Instagram ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
ਆਓ ਜੀ ਮਨਾਵਾ ਸਾਹਿਬ, ਆਓ ਜੀ।
ਚਲੋ, ਉਹਨੂੰ ਲਾ ਲਓ, ਪਰ ਖਾਈ ਦਾ ਕਰਾ ਲਓ। ਆਹ ਠੀਕ ਹੈ। ਆਓ ਅੰਦਰ ਕਰ।
ਆ ਜਾਓ ਵੀਰ ਜੀ। ਜ਼ਮੀਨ ਬਣੀ ਹੈ, ਅੰਗਰੇਜ਼ ਸਿੰਘ ਫੌਜੀ ਬਲਾਕ ਪ੍ਰਧਾਨ। ਅੱਗੇ ਵੀ ਜ਼ਮੀਨ ਉਹਦੀ ਹੈ, ਪਿੰਡ ਦੀ ਵੀ ਉਹਦੀ ਹੈ, ਨਿਸ਼ਾਨਦੀ ਨਾਲ ਦੀ ਹੋ ਗਈ ਹੈ। ਆਪਦੇ ਕਿੱਲੇ ਦੇ ਮੱਥੇ ਮਿੱਟੀ ਬਿਲਕੁਲ ਨਹੀਂ ਪਈ, ਨਿਸ਼ਾਨਦੀ ਵੀ ਨਹੀਂ ਹੋਈ, ਨਿਸ਼ਾਨੀ ਵੀ ਨਹੀਂ ਲੱਗੀ। ਸਾਡੀਆਂ ਨਿਸ਼ਾਨੀਆਂ ਲੱਗੀਆਂ, ਲੱਗੇ ਝੋਨੇ ਖਲੋਤੇ 'ਚ ਮਿੱਟੀ ਵੀ ਪਾਉਣੀ ਚਾਹੁੰਦੇ ਆ, ਨਾ ਉੱਥੇ ਕੋਈ ਉਦਘਾਟਨ ਹੀ ਹੋਇਆ ਤੇ ਨਾ ਵੀ ਕੋਈ ਮਸਲਾ ਵੀ। ਹੁਣ ਅੰਗਰੇਜ਼ ਸਿੰਘ ਬਲਾਕ ਪ੍ਰਧਾਨ ਕਹਿੰਦਾ ਵੀ ਇਹਦੇ ਉੱਤੇ ਮਿੱਟੀ ਪਾ ਕੇ ਸੜਕ ਬਣਾਉਣੀ। ਆਪਦੇ ਕਿੱਲੇ ਵਿੱਚ ਕੋਈ ਨਿਸ਼ਾਨੀ ਨਹੀਂ ਲੱਗੀ, ਆਪਦੇ ਕਿੱਲੇ ਨਿਸ਼ਾਨ ਦੀ ਵੀ ਨਹੀਂ ਹੋਈ।
ਸੜਕ ਉਹਦੇ ਕਿੱਲੇ ਵਿੱਚ ਵੀ ਨਿਕਲਣੀ ਆ।
ਨਿਕਲਣੀ ਭਾਈ।
ਫਿਰ ਉਹਦੇ ਵੀ ਨਿਕਲਣੀ
ਨਿਕਲਣੀ ਆ।
ਇਹ ਵੀ ਉਹਦੇ ਵਿੱਚੋਂ ਉਹਦੇ ਨਾਲ ਦੂਨਾਂ ਦੇ ਸੜਕ ਨਾਲ ਜੁੜ
ਅੱਗੇ
ਸੜਕ ਤੇ ਵੀਰੇ ਸੁਣ ਲਓ ਯਾਰ, ਗੱਲ ਸੁਣੋ ਵੀਰੇ, ਇਹ ਤੁਹਾਡੇ ਪਿੰਡਾਂ ਦੀਆਂ ਸੜਕਾਂ ਵਾ, ਜੇ ਨਹੀਂ ਬਣਾਉਣੀਆਂ ਤੇ ਨਾ ਬਣਾਓ, ਮੈਨੂੰ ਤਾਂ ਕੀ ਏਡੀ ਗੱਲ।
ਚਲੋ ਸਹੀ ਹੋ ਜਾਏ।
ਇਹਦਾ ਆਪਾਂ ਹੁਣ ਆਪਾਂ ਵੀਰੇ
ਨਹੀਂ ਵੀਰ ਜੀ, ਉਹ ਮੈਟਰ ਨਹੀਂ ਕਰ ਸਕਦੇ।
ਜੇ ਤੁਹਾਡੇ ਸਹੀ ਸਹੀ ਚਲੋ ਬਾਅਦ ਸਹੀ। ਸੁਣੋ ਜੀ, ਜੇ ਤੇ ਤੁਹਾਡੇ ਵੀਰੇ ਕੋਈ ਗਲਤ ਤੁਹਾਡੇ ਨਾਲ ਬੇਨਿਆਈ ਹੁੰਦੀ ਆ, ਜੇ ਹੁਣ ਸਹੀ ਨਿਸ਼ਾਨਦੇਹੀ ਆਪਾਂ ਕਰਾ ਕੇ ਜੇ ਸੜਕ ਤੇ ਅਕਸਰ ਜੇ ਉਹਦੇ ਕਿੱਲੇ ਵਿੱਚ ਦੀ ਵੀ ਨਿਕਲੂਗੀ।
ਹਾਂਜੀ, ਮੈਂ ਇਹੋ ਬੇਨਤੀ ਹੈ।
ਇਹ ਸਾਰੀ ਭਾਈ ਬਰਾਬਰ ਕਢਾਵਾਂਗੇ। ਉਹ ਬਰਾਬਰ ਨਹੀਂ।
ਜੀ ਸਰ, ਅੱਜ ਖੇਮਕਰਨ ਦਾਣਾ ਮੰਡੀ ਵਿੱਚ ਤੁਸੀਂ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਲੈ ਕੇ ਲੋਕ ਆਏ?
ਅੱਜ ਮੇਰੇ ਵੀਰ ਖੇਮਕਰਨ ਮਾਰਕੀਟ ਕਮੇਟੀ ਦੇ ਵਿੱਚ ਬੈਠੇ ਆ। ਅੱਜ ਸਾਡੀ ਸਾਰੀ ਜਿਹੜੀ ਖੇਮਕਰਨ ਦੀ ਜਿਹੜੀ ਕਮੇਟੀ ਆ ਸਾਡੀ, ਪ੍ਰਧਾਨ ਸਾਹਿਬ, ਸਾਡੇ MC ਸਾਹਿਬਾਨ, ਪਹਿਲਾਂ ਤਾਂ ਅਸੀਂ ਖੇਮਕਰਨ ਸ਼ਹਿਰ ਬਾਰੇ ਜਿਹੜੀਆਂ ਉਹ ਵਿਚਾਰਾਂ ਕੀਤੀਆਂ। ਕਾਫੀ ਮੁਸ਼ਕਲਾਂ ਜਿਹੜੀਆਂ ਸਾਡੇ ਇੱਥੋਂ ਦੇ ਲੋਕਲ ਭੈਣਾਂ ਭਰਾਵਾਂ ਨੇ ਦੱਸੀਆਂ। ਉਹਨਾਂ ਮੁਸ਼ਕਲਾਂ ਨੂੰ ਲੈ ਕੇ ਅੱਜ ਦੀ ਜਿਹੜੀ ਮੀਟਿੰਗ ਉਹ ਰੱਖੀ ਗਈ ਸੀ ਤੇ ਉਹਨਾਂ ਦੇ ਜਲਦੀ ਜਿਹੜਾ ਪ੍ਰਸ਼ਾਸਨ ਨੂੰ ਕਹਿ ਦਿੱਤਾ ਗਿਆ ਕਿ ਉਹ ਜਿਹੜੇ ਮਸਲੇ ਉਹ ਹੱਲ ਕੀਤੇ ਜਾਣਗੇ। ਹੋਰ ਪਿੰਡਾਂ 'ਚੋਂ ਵੀ ਭੈਣ ਭਰਾ ਆਏ ਆ, ਉਹਨਾਂ ਨੇ ਵੀ ਆਪਣੀਆਂ ਮੁਸ਼ਕਲਾਂ ਦੱਸੀਆਂ ਤੇ ਉਹਨਾਂ ਨੂੰ ਹੱਲ ਕਰਾਉਣ ਦੀ ਕੋਸ਼ਿਸ਼ ਕਰ ਰਹੇ।
ਇੱਕ ਸਰ, ਬੱਸ ਸਟੈਂਡ 'ਚ ਬੜੀ ਸਮੱਸਿਆ ਆ ਰਹੀ ਹੈ, ਲੋਕ ਮਤਲਬ ਕਿ ਆਵਾਜ਼ ਚੁੱਕ ਰਹੇ ਨੇ। ਕੀ ਮਤਲਬ ਕਿ ਕਹਿਣਾ ਚਾਹੋਗੇ, ਬੱਸ ਸਟੈਂਡ ਕਦੋਂ ਤੱਕ ਆਪਾਂ ਬਹਾਲ ਕਰਾ ਸਕਦੇ ਹਾਂ?
ਬੱਸ ਸਟੈਂਡ ਦਾ ਵੀਰੇ ਜਿਹੜੀ ਅਸਲ 'ਚ ਕੀ ਹੁੰਦਾ ਵਾ ਕਿ ਵੈਸੇ ਇਹ ਜਿਹੜੀ ਹੈ ਨਾ ਕਨਫਿਊਜ਼ਨ ਇੱਥੇ ਆ ਗਈ ਕਿ ਜਿਹੜੀ ਕਮੇਟੀਆਂ ਦੇ ਹੁੰਦੇ ਨਾ ਬੱਸ ਸਟੈਂਡ, ਉਹ ਜਿਹੜਾ ਵਾ ਉਹ ਲੋਕਲ ਬੋਡੀ ਜਿਹੜੀ ਆ ਉਹ ਕਰਦੀ ਆ। ਪਹਿਲਾਂ ਅਸੀਂ ਟਰਾਂਸਪੋਰਟ ਮਹਿਕਮੇ ਨੂੰ ਲੈ ਅਸੀਂ ਸੋਚਦੇ ਸੀ ਵੀ ਟਰਾਂਸਪੋਰਟ ਮਹਿਕਮੇ ਦਾ ਕੰਮ ਆ। ਹੁਣ ਉੱਥੇ ਮਿਨਿਸਟਰ ਸਾਹਿਬ ਨਾਲ ਗੱਲ ਕੀਤੀ ਆ ਤੇ ਉਹ ਬੱਸ ਸਟੈਂਡ ਦੀ ਉਹਨਾਂ ਤੋਂ ਗ੍ਰਾਂਟ ਦੀ ਡਿਮਾਂਡ ਕੀਤੀ ਆ ਤਾਂ ਕਿ ਜਿਹੜਾ ਉਹਦਾ ਰਹਿੰਦਾ ਕੰਮ ਜਿਹੜਾ ਉਹ ਕਰ ਸਕੀਏ। ਹੁਣ ਅਸੀਂ ਲੋਕਲ ਬਾਡੀ ਨੂੰ ਲਿਖ ਕੇ ਭੇਜਿਆ।